ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਇੱਥੇ ਮੁੱਖ ਤੌਰ ਤੇ ਕਣਕ ਅਤੇ ਝੋਨੇ ਦੀ ਖੇਤੀ ਕੀਤੀ ਜਾਂਦੀ ਹੈ। ਝੋਨਾ ਸਾਉਣੀ ਰੁੱਤ ਦੀ ਇੱਕ ਮੁੱਖ ਫਸਲ ਹੈ। ਲਗਭਗ ਪੰਜਾਬ ਵਿੱਚ 70% ਰਕਬੇ 'ਤੇ ਝੋਨੇ ਦੀ ਕਾਸ਼ਤ ਕੀਤੀ ਜਾਂਦੀ ਹੈ। ਝੋਨੇ ਦੀ ਖੇਤੀ ਵਿੱਚ ਕੁਝ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਮੁੱਖ ਤੌਰ ਤੇ ਪਾਣੀ ਦਾ ਪੱਧਰ ਹੇਠਾਂ ਹੋਣਾ। ਝੋਨੇ ਦੀ ਖੇਤੀ ਕਾਰਨ ਲਗਭਗ 53 ਸੈਂਟੀਮੀਟਰ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ ਹੈ ਅਤੇ ਪਰਾਲੀ ਦੀ ਸਾਂਭ ਸੰਭਾਲ ਲਈ ਵਾਤਾਵਰਣ ਦਾ ਪ੍ਰਦੂਸ਼ਿਤ ਹੋਣਾ ਵੀ ਸ਼ਾਮਿਲ ਹੈ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਝੋਨੇ ਅਤੇ ਬਾਸਮਤੀ ਦੀਆਂ ਘੱਟ ਸਮਾਂ ਲੈਣ ਵਾਲੀਆਂ ਕੁਝ ਕਿਸਮਾਂ ਵਿਕਸਿਤ ਕੀਤੀਆਂ ਹਨ, ਜਿਹੜੀਆਂ ਕਿਸਾਨਾਂ ਲਈ ਲਾਹੇਵੰਦ ਸਾਬਤ ਹੋ ਰਹੀਆਂ ਹਨ।
ਇਸ ਸਮੇਂ ਅਸੀਂ ਖੇਤੀਬਾੜੀ ਯੂਨੀਵਰਸਿਟੀ ਵੱਲੋਂ 10 ਕਿਸਮਾਂ ਪਰਮਲ ਸ਼੍ਰੇਣੀ ਦੇ ਵਿੱਚ ਸਿਫਾਰਿਸ਼ ਕਰ ਰਹੇ ਹਾਂ ਤੇ ਇਹਨਾਂ ਕਿਸਮਾਂ ਦੇ ਵਿੱਚ ਜਿਹੜੀਆਂ ਸਾਡੀਆਂ ਸਿਫਾਰਿਸ਼ ਕਿਸਮਾਂ ਨੇ, ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਪ੍ਰਚਲਿਤ ਕਿਸਮ PR 121, ਜੋ ਕਿ ਲਗਭਗ ਪਿਛਲੇ 8-9 ਸਾਲਾਂ ਤੋਂ ਚੱਲ ਰਹੀ ਹੈ। ਇਹ ਤੇ ਇਸ ਸਮੇਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਕਬੇ ਦੇ ਉੱਤੇ ਲਗਾਈ ਜਾ ਰਹੀ ਹੈ। ਇਹ ਇੱਕ ਛੋਟੇ ਕੱਦ ਵਾਲੀ ਤੇ ਸਥਿਰ ਝਾੜ ਦੇਣ ਵਾਲੀ ਕਿਸਮ ਹੈ। ਇਸੇ ਤਰ੍ਹਾਂ ਜੋ ਬਾਕੀ ਕਿਸਮਾਂ ਨੇ, ਉਹਨਾਂ ਦੇ ਵਿੱਚ PR 126 ਕਿਸਮ ਅਸੀਂ ਸਿਫਾਰਿਸ਼ ਕੀਤੀ ਸੀ, ਜਿਹੜੀ ਕਿ ਸਾਰਿਆਂ ਤੋਂ ਘੱਟ ਸਮਾਂ ਲੈਣ ਵਾਲੀ ਕਿਸਮ ਹੈ। ਲੁਆਈ ਤੋਂ ਬਾਅਦ ਲਗਭਗ 3 ਕੁ ਮਹੀਨਿਆਂ 'ਚ ਪੱਕ ਕੇ ਇਹ ਕਿਸਮ ਤਿਆਰ ਹੋ ਜਾਂਦੀ ਆ ਤੇ ਜਿਹੜੇ ਕਿਸਾਨ ਵੀਰ ਬਹੁ ਫਸਲੀ ਚੱਕਰ ਵੱਲ ਜਾਣਾ ਚਾਹੁੰਦੇ ਆ, ਉਹਨਾਂ ਲਈ ਇਹ ਇੱਕ ਬਹੁਤ ਢੁਕਵੀਂ ਕਿਸਮ ਆ। ਇਸ ਤੋਂ ਬਿਨਾਂ ਦੋ ਅਸੀਂ ਪਰਮਲ ਸ਼੍ਰੇਣੀ ਦੇ ਵਿੱਚ ਕਿਸਮਾਂ ਪਿਛਲੇ ਸਾਲ ਲੈ ਕੇ ਆਏ ਸੀਗੇ, PR 129 ਅਤੇ PR 128। ਇਹ ਕਿਸਮਾਂ ਪਹਿਲਾਂ ਪੰਜਾਬ ਦੀ ਇੱਕ ਬੜੀ ਪ੍ਰਚਲਿਤ ਕਿਸਮ ਰਹੀ ਹੈ PAU 201, ਉਹਨੂੰ ਸੁਧਾਰ ਕੇ ਅਸੀਂ ਇਹ ਕਿਸਮਾਂ ਜਾਂ ਉਹਨੂੰ ਵਰਤ ਕੇ ਅਸੀਂ ਇਹ ਕਿਸਮਾਂ ਤਿਆਰ ਕੀਤੀਆਂ ਸਨ ਤੇ ਜਿੰਨਾ ਕੁ ਹੁਣ ਤੱਕ ਸਾਨੂੰ ਕਿਸਾਨ ਵੀਰਾਂ ਨੇ ਆਪਣਾ ਤਜਰਬਾ ਦੱਸਿਆ, ਇਹ ਕਿਸਮਾਂ ਵੀ ਕਿਸਾਨ ਵੀਰਾਂ ਨੂੰ ਪਸੰਦ ਆਈਆਂ ਨੇ ਤੇ ਉਹ ਵੀ ਅਪਣਾ ਰਹੇ ਨੇ, ਜਿਵੇਂ ਦੇ ਇਸ ਸਾਲ ਦੀ ਬੀਜ ਦੀ ਵਿਕਰੀ ਵੀ ਦਰਸਾ ਰਹੀ ਆ।
ਕਿਸਾਨ ਵੀਰ ਇਹਨਾਂ ਕਿਸਮਾਂ ਦੀ ਚੋਣ ਆਪਣੇ ਖੇਤਰ ਦੇ ਆਧਾਰ ਤੇ ਮੰਡੀਕਰਨ ਦੀ ਮੰਗ, ਫਸਲੀ ਚੱਕਰ ਦੇ ਅਨੁਸਾਰ ਅਪਣਾ ਸਕਦੇ ਹਨ। ਇਹਨਾਂ ਕਿਸਮਾਂ ਦਾ ਮੁੱਖ ਉਦੇਸ਼ ਇਹੀ ਹੈ ਕਿ ਕਿਸਾਨ ਵੀਰ ਘੱਟ ਸਮੇਂ ਵਿੱਚ ਇਹਨਾਂ ਕਿਸਮਾਂ ਦੀ ਖੇਤੀ ਕਰਕੇ ਆਪਣੀ ਆਮਦਨ ਨੂੰ ਵਧਾ ਸਕਣ। ਇਹਨਾਂ ਉਦੇਸ਼ਾਂ ਨੂੰ ਲੈ ਕੇ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਝੋਨੇ ਤੋਂ ਇਲਾਵਾ ਬਾਸਮਤੀ ਦੀਆਂ ਵੀ ਕੁਝ ਕਿਸਮਾਂ ਵਿਕਸਿਤ ਕੀਤੀਆਂ ਹਨ।
ਤੇ ਇਸ ਸਮੇਂ ਜੇ ਬਾਸਮਤੀ ਸ਼੍ਰੇਣੀ ਦੀ ਆਪਾਂ ਗੱਲ ਕਰੀਏ, ਇਹਦੇ ਵਿੱਚ ਪੂਸਾ ਬਾਸਮਤੀ 1121 ਸਾਡੀ ਸਾਰਿਆਂ ਤੋਂ ਪ੍ਰਚਲਿਤ ਕਿਸਮ ਆ। ਇਸ ਕਿਸਮ ਦੀ ਖਾਸੀਅਤ ਇਹੀ ਹੈ ਕਿ ਜਿਹੜੀ ਇਹਦੀ ਚੌਲਾਂ ਦੀ ਲੰਬਾਈ ਹੈ, ਪੱਕਣ ਉਪਰੰਤ ਦੁੱਗਣੀ ਤੋਂ ਵੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਤੇ ਜਿਹੜੇ ਖਾਸ ਕਰ ਅਰਬ ਦੇਸ਼ ਨੇ, ਉਹਦੇ ਵਿੱਚ ਇਹਦੀ ਬਹੁਤ ਮੰਗ ਹੈ। ਇਸ ਸਮੇਂ ਸਭ ਤੋਂ ਵੱਧ ਨਿਰਯਾਤ ਹੋਣ ਵਾਲੀ ਕਿਸਮ ਆ। ਤੇ ਇਸੇ ਸ਼੍ਰੇਣੀ ਦੇ ਵਿੱਚ ਅਸੀਂ ਵੀ ਇੱਕ ਨਵੀਂ ਬਾਸਮਤੀ ਦੀ ਕਿਸਮ ਪੰਜਾਬ ਬਾਸਮਤੀ 7 ਦੇ ਨਾਂ ਥੱਲੇ ਇਸ ਸਾਲ ਸਿਫਾਰਿਸ਼ ਕੀਤੀ ਆ।
ਤੇ ਇਹ ਕਿਸਮ ਜਿਹੜੀ ਹੈ, ਇਹਦੀਆਂ ਇੱਕ ਦੋ ਵਿਸ਼ੇਸ਼ਤਾਵਾਂ ਜਿਹੜੀਆਂ ਖਾਸ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਣਾ। ਜਦੋਂ ਆਪਾਂ ਪੂਸਾ ਬਾਸਮਤੀ 1121 ਨਾਲ ਇਹਨੂੰ ਮਿਲਾਈਏ, ਇਸ ਕਿਸਮ ਦਾ ਜਿਹੜਾ ਸਾਨੂੰ ਹੁਣ ਤੱਕ ਅਸੀਂ ਤਜਰਬੇ ਕੀਤੇ ਨੇ, 2.5 ਤੋਂ 3 ਕੁਆਂਟਲ ਝਾੜ ਪ੍ਰਤੀ ਏਕੜ ਸਾਨੂੰ ਵੱਧ ਪ੍ਰਾਪਤ ਹੋਇਆ। ਤੇ ਇਸੇ ਤਰ੍ਹਾਂ ਜਿਹੜੀ ਇਸ ਕਿਸਮ ਦੀ ਮਿਆਦ ਹੈ, ਪੱਕਣ ਦਾ ਜੋ ਸਮਾਂ ਹੈ, ਉਹ ਵੀ ਪੂਸਾ ਬਾਸਮਤੀ 1121 ਨਾਲੋਂ ਲਗਭਗ ਇੱਕ ਹਫ਼ਤਾ ਘੱਟ ਹੈ, ਕੱਦ ਵੀ ਛੋਟਾ ਹੈ ਤੇ ਜਿਹੜੀ ਚੌਲਾਂ ਦੀ ਬਾਕੀ ਗੁਣਵੱਤਾ ਹੈ, ਉਹ ਪੂਸਾ ਬਾਸਮਤੀ 1121 ਨਾਲ ਮੇਲ ਖਾਂਦੀ ਹੈ। ਪਿਛਲੇ ਸਾਲ ਕੁਝ ਕਿਸਾਨ ਵੀਰਾਂ ਕੋਲੇ ਗਏ ਸੀਗੇ, ਅਸੀਂ ਉਹਨਾਂ ਤੋਂ ਕੁਝ ਜਾਣਕਾਰੀ ਇਕੱਠੀ ਕੀਤੀ ਸੀਗੀ ਤੇ ਉਸ ਜਾਣਕਾਰੀ ਦੇ ਤਹਿਤ ਉਹਦੇ 'ਚ ਇਹੀ ਚੀਜ਼ਾਂ ਸੀਗੀਆਂ ਕਿ ਉਹ ਕਿਸਮ ਝੋਨੇ ਦੀ ਕਿਹੜੀ ਲਗਾ ਰਹੇ ਨੇ, ਕਿੰਨੀ ਉਹਨਾਂ ਨੇ ਖਾਦ ਪਾਈ, ਕਿੰਨੀਆਂ ਕੀਟਨਾਸ਼ਕ ਵਰਤੀਆਂ, ਕਿੰਨਾ ਉਹਨਾਂ ਚੀਜ਼ਾਂ ਤੇ ਖਰਚਾ ਆਇਆ, ਕਿੰਨੀ ਉਹਨਾਂ ਨੂੰ ਆਮਦਨ ਹੋਈ। ਉਹਦੇ ਵਿੱਚ ਸਾਨੂੰ ਦੇਖਣ ਵਿੱਚ ਇਹ ਆਇਆ ਸੀ, ਜਿਹੜੀ ਅਸੀਂ ਔਸਤ ਕੱਢੀ ਕਿ ਜਿਹੜੀਆਂ ਸਾਡੀਆਂ ਕਿਸਮਾਂ ਨੇ, ਜਿਵੇਂ PR 121 ਦਾ ਜੋ ਔਸਤ ਝਾੜ ਉਸ ਦੇ ਆਧਾਰ ਤੇ ਆਇਆ, ਉਹ ਆਇਆ ਲਗਭਗ 30.5 ਕੁਆਂਟਲ ਤੇ ਜਿਹੜੀ PR 126 ਸੀਗੀ, ਉਹਦਾ ਔਸਤ ਝਾੜ ਆਇਆ 29.5 ਕੁਆਂਟਲ ਕਿਸਾਨਾਂ ਦੇ ਦੱਸਣ ਮੁਤਾਬਕ, ਤੇ ਜਿਹੜੀ ਪੂਸਾ 44 ਕਿਸਮ ਆ, ਉਹਦਾ ਝਾੜ ਆਇਆ 32.3 ਕੁਆਂਟਲ। ਸੋ ਇਹਦੇ ਵਿੱਚ ਇੱਥੇ ਕੋਈ ਦੋ ਰਾਵਾਂ ਨਹੀਂ, ਅਸੀਂ ਵੀ ਇਹ ਮੰਨਦੇ ਹਾਂ ਕਿ ਜਿਹੜਾ ਲੰਬਾ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਉਹਨਾਂ ਦਾ ਝਾੜ ਵੱਧ ਆ। ਪਰ ਜਦੋਂ ਅਸੀਂ ਉਹਦੇ ਵਿੱਚ ਖਰਚੇ ਜੋੜ ਲੈਂਦੇ ਹਾਂ, ਕੀਟਨਾਸ਼ਕ ਕਿੰਨੀ ਵਰਤੀ ਗਈ, ਲੇਬਰ ਕਿੰਨੀ ਲੱਗੀ ਆਦਿ, ਜਿਹੜਾ ਉਹਦਾ ਬਾਅਦ ਚ ਮੁਨਾਫਾ ਕੱਢਿਆ ਗਿਆ, ਸਾਡੀਆਂ ਕਿਸਮਾਂ ਤੋਂ ਪ੍ਰਾਪਤ ਉਹ ਹੋਇਆ, ਉਹ ਸੀਗਾ 38,435 ਰੁਪਏ ਤੇ ਜਿਹੜਾ ਮੁਨਾਫਾ ਪੂਸਾ 44 ਦੀ ਕਾਸ਼ਤ ਤੋਂ ਪ੍ਰਾਪਤ ਹੋਇਆ, ਉਹ ਸੀਗਾ 38,241 ਰੁਪਏ। ਸੋ ਇਸ ਕਰਕੇ ਜਿਹੜੀਆਂ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਉਹਨਾਂ ਦੇ ਉੱਪਰ ਖਰਚਾ ਆਪਣਾ ਵੱਧ ਜਾਂਦਾ। ਜਿਵੇਂ ਤੇਲੇ ਆਦਿ ਦਾ ਮਾਮਲਾ ਪਿਛਲੇ ਸਾਲਾਂ ਵਿੱਚ ਸਾਨੂੰ ਵੇਖਣ ਵਿੱਚ ਵੀ ਆਇਆ ਕਿ ਪੂਸਾ 44 ਉੱਤੇ ਜ਼ਿਆਦਾ ਸੀ, ਕਿਉਂਕਿ ਉਹ ਲੰਬਾ ਸਮਾਂ ਖੇਤ ਦੇ ਵਿੱਚ ਰਹਿੰਦੀ ਆ। ਸੋ ਇਸ ਕਰਕੇ ਮੇਰਾ ਤੁਹਾਨੂੰ ਸੁਨੇਹਾ ਇਹੀ ਆ ਕਿ ਜਦੋਂ ਤੁਸੀਂ ਵਿਉਂਤਬੰਦੀ ਕਰਨੀ ਆ, ਤੁਸੀਂ ਇਸ ਹਿਸਾਬ ਨਾਲ ਕਰੋ ਕਿ ਤੁਸੀਂ ਇਹ ਸੋਚ ਕੇ ਚੱਲਣਾ ਕਿ ਮੈਂ ਘੱਟ ਤੋਂ ਘੱਟ ਖਰਚਾ ਕਰਕੇ ਵੱਧ ਤੋਂ ਵੱਧ ਮੁਨਾਫਾ ਕਿਵੇਂ ਕਮਾ ਸਕਦਾ। ਸੋ ਇਹ ਸਾਰੀਆਂ ਕਿਸਮਾਂ ਤੁਸੀਂ ਸਿੱਧੀ ਬਿਜਾਈ ਲਈ ਵੀ ਵਰਤ ਸਕਦੇ ਹੋ। ਇਸ ਦੇ ਨਾਲ ਹੀ ਬਾਕੀ ਵੀ ਜਿਹੜੇ ਮਤਲਬ ਮਸ਼ੀਨਾਂ ਵਗੈਰਾ ਜਾਂ ਜਿਹੜੇ ਬਾਕੀ ਉਪਾਅ ਪਰਾਲੀ ਦੀ ਸਾਂਭ ਸੰਭਾਲ ਲਈ ਯੂਨੀਵਰਸਿਟੀ ਲਗਾਤਾਰ ਤੁਹਾਡੇ ਲਈ ਕੰਮ ਕਰ ਰਹੀ ਹੈ, ਸਮੇਂ-ਸਮੇਂ ਉੱਤੇ ਨਵੀਆਂ ਤਕਨੀਕਾਂ ਲੈ ਕੇ ਆ ਰਹੀ ਹੈ। ਸੋ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਸਮੇਂ-ਸਮੇਂ ਉੱਤੇ ਤੁਹਾਨੂੰ ਨਵੀਂ ਜਾਣਕਾਰੀ ਦਿੰਦੇ ਰਵਾਂਗੇ। ਆਪ ਜੀ ਦਾ ਬਹੁਤ-ਬਹੁਤ ਧੰਨਵਾਦ।